ਹਰ ਇੱਕ ਬੰਦਾ, ਮੋਸਟਲੀ ਜਿਹੜੇ ਨੇ ਬੰਦੇ ਵਿਆਹ ਕਰਾ ਕੇ ਅਲੱਗ ਹੋ ਜਾਂਦੇ ਨੇ, ਅਲੱਗ ਰਹਿੰਦੇ ਨੇ, ਤੇ ਉੱਥੇ ਇਹ ਚੀਜ਼ ਵੀ ਕਾਰਗਰ ਕਈ ਵਾਰੀ ਸਿੱਧ ਨਹੀਂ ਹੁੰਦੀ। ਸੋ ਇਹ ਬੜਾ ਜ਼ਰੂਰੀ ਹੈ ਕਿ ਜਦੋਂ ਵੀ ਆਪਾਂ ਡੀ ਐਡਿਕਸ਼ਨ ਕਿਸੇ ਬੰਦੇ ਦੀ ਕਰਾਣੀ ਹੈ ਤਾਂ ਫੈਮਿਲੀ ਮੈਂਬਰ ਨੂੰ ਉਹਨੂੰ ਘੱਟੋ ਘੱਟ ਦਿਨ ਦੇ ਵਿੱਚ 3-4 ਘੰਟੇ ਉਹਦੇ ਕੋਲ ਬਹਿ ਕੇ ਉਹਦੀ ਗੱਲ ਸੁਣੋ, ਉਹਨੂੰ ਸਮਝਾਓ, ਫੇਰ ਹੀ ਬੰਦਾ ਜਿਹੜਾ ਹੈਗਾ ਰੈਗੂਲਰ 3-4 ਮਹੀਨੇ ਦੀ ਮਿਹਨਤ ਤੋਂ ਬਾਅਦ ਜਿਹੜਾ ਹੈਗਾ ਉਹ ਨਸ਼ਾ ਛੱਡਣ 'ਚ ਕਾਮਯਾਬ ਹੁੰਦਾ। ਤੀਸਰਾ ਇਹਦਾ ਪਾਰਟ ਹੈਗਾ ਰੀਹੈਬਿਲਿਟੇਸ਼ਨ। ਰੀਹੈਬਿਲਿਟੇਸ਼ਨ 'ਚ ਹੁੰਦਾ ਹੈ ਕਿ ਜਦੋਂ ਬੰਦਾ ਨਸ਼ਾ ਛੱਡ ਦਿੰਦਾ ਹੈ ਤਾਂ ਉਹਨੂੰ ਆਪਾਂ ਨੂੰ ਕਿਸੇ ਕੰਮ ਤੇ ਲਗਾਉਣਾ ਪੈਂਦਾ। ਉਹ ਕੰਮ ਜਿਹੜਾ ਹੈਗਾ ਜਾਂ ਤਾਂ ਉਹ ਨੌਕਰੀ ਲੱਭੇ ਉਹਨੂੰ ਆਪਾਂ, ਜਾਂ ਖੇਤੀਬਾੜੀ, ਲੋਕਾਂ ਦੇ ਘਰੇ ਜ਼ਮੀਨ ਹੈ, ਆਪ ਖੇਤੀਬਾੜੀ ਕਰੇ, ਆਪ ਉਹਦੇ 'ਚ ਇੰਟਰਸਟ ਲਵੇ, ਬਜਾਏ ਇਹਦੇ ਕਿ ਲੇਬਰ ਤੋਂ ਕੰਮ ਕਰਾਉਣਾ। ਆਪ ਦੇਖੇ ਕਿ ਉੱਥੇ ਕੀ ਕਰਨਾ, ਕੀ ਨਹੀਂ ਕਰਦਾ, ਘਰ ਦੇ ਕੰਮ ਵੱਲ ਆਪ ਧਿਆਨ ਦੇਵੇ। ਜੇ ਬੰਦਾ ਅਨਇੰਪਲੋਇਡ ਹੈ, ਸਭ ਤੋਂ ਬੈਸਟ ਹੈ ਕਿ ਕੋਈ ਵੀ ਕਿਸੇ ਵੀ ਕਿਸਮ ਦੀ ਛੋਟੀ ਨੌਕਰੀ ਕੁਝ ਵੀ ਮਿਲਦਾ, ਉਸ ਬੰਦੇ ਨੂੰ ਉਸ ਨੌਕਰੀ ਤੇ ਲਗਾ ਕੇ ਇੰਗੇਜ ਕੀਤਾ ਜਾਵੇ ਤਾਂ ਕਿ ਉਹਦਾ ਦਿਮਾਗ ਹੋਰ ਪਾਸੇ ਨੂੰ ਨਾ ਜਾਵੇ। ਇਹ ਜਿਹੜੇ ਤਿੰਨ ਚੀਜ਼ਾਂ ਜਿਹੜੀਆਂ ਹੈਗੀਆਂ, ਇਹਦੇ ਨਾਲ ਜਿਹੜਾ ਹੈਗਾ ਆਪਾਂ ਨਸ਼ੇ ਨੂੰ ਜਿਹੜਾ ਹੈਗਾ ਸਿਸਟਮ ਦੇ ਵਿੱਚੋਂ ਬਾਹਰ ਕੱਢ ਸਕਦੇ ਹਾਂ। ਨੈਕਸਟ ਹੈਗਾ ਕਿ ਆਪਾਂ ਨੂੰ ਅਕਸਰ ਇਹ ਪ੍ਰੋਬਲਮ ਆਉਂਦੀ ਹੈ ਕਿ ਅਸੀਂ ਪੁਲਿਸ ਨੂੰ ਇਨਫੋਰਮ ਕਰਦੇ ਹਾਂ ਤੇ ਅਕਸਰ ਲੋਕਾਂ ਦੀ ਸ਼ਿਕਾਇਤ ਹੁੰਦੀ ਹੈ ਕਿ ਪੁਲਿਸ ਜਿਹੜੀ ਹੈ ਸਾਡੀ ਇਨਫੋਰਮੇਸ਼ਨ ਤੇ ਕਾਰਵਾਈ ਨਹੀਂ ਕਰਦੀ। ਉਹਦੇ ਵਾਸਤੇ ਦੋ ਇਹਦੇ 'ਚ ਚੀਜ਼ਾਂ ਜਿਹੜੀਆਂ ਅਸੀਂ ਅਬਜ਼ਰਵ ਕੀਤੀਆਂ ਲੋਕਾਂ ਨੂੰ, ਇੱਕ ਤਾਂ ਇਹ ਹੁੰਦਾ ਕਿ ਸਾਡੀ ਜਿਹੜੀ ਆਇਡੈਂਟੀਟੀ ਹੈ, ਜੇ ਮੈਂ ਕਿਸੇ ਨੂੰ ਫੋਨ ਕੀਤਾ, ਥਾਣੇ ਫੋਨ ਕਰਤਾ, ਤਾਂ ਥਾਣੇ ਵਾਲਿਆਂ ਨੇ ਉਸ ਪਿੰਡ 'ਚ ਜਾ ਕੇ ਦੱਸ ਦੇਣਾ ਫਲਾਣਾ ਹਰਜੀਤ ਦਾ ਫੋਨ ਆਇਆ ਸੀਗਾ, ਉਹਦਾ ਫੋਨ ਕੀਤਾ ਸੀਗਾ, ਤਾਂ ਫਿਰ ਤੈਨੂੰ ਫੜਿਆ। ਇਹਦੇ 'ਚ ਸਾਡੇ ਸਟਾਫ ਦੀ ਵੀ ਕਈ ਵਾਰੀ ਇਦਾਂ ਦੀ ਜਿਹੜੀ ਹੈਗੀ ਨਲਾਇਕੀ ਕਹਿ ਲਓ ਜਾਂ ਕਹਿ ਲਓ ਕਿ ਕੈਜੂਅਲ ਅਪਰੋਚ, ਉਹ ਦੇਖਣ 'ਚ ਆਉਂਦੀ ਹੈ, ਇਦਾਂ ਹੋ ਜਾਂਦਾ। ਹੁਣ ਜਿਹੜਾ ਹੈਗਾ ਅਸੀਂ ਇਹਦਾ ਇੱਕ ਤਰੀਕਾ ਕੱਢਿਆ ਕਿ ਜਿਹੜੀ ਸੇਫ ਪੰਜਾਬ ਹੈਲਪਲਾਈਨ ਸੀਐਮ ਸਾਹਿਬ ਨੇ ਸਟਾਰਟ ਕੀਤੀ ਹੈ, ਸੇਫ ਪੰਜਾਬ ਹੈਲਪਲਾਈਨ ਦਾ ਮੋਬਾਈਲ ਨੰਬਰ ਹੈਗਾ 9779100200। ਬਾਹਰ ਪੋਸਟਰ ਵੀ ਲੱਗੇ ਹੋਏ ਨੇ, ਆਹ ਮੋਬਾਈਲ ਨੰਬਰ ਇੱਥੇ ਲਿਖਿਆ ਹੋਇਆ ਹੈ। ਇਸ ਮੋਬਾਈਲ ਨੰਬਰ ਤੇ ਤੁਸੀਂ ਭਾਵੇਂ WhatsApp message ਕਰ ਦਿਓ, ਭਾਵੇਂ ਇਹ ਤੇ ਫੋਨ ਕਰਕੇ ਦੱਸ ਦਿਓ, ਇਹ ਸਿੱਧਾ ਚੰਡੀਗੜ੍ਹ ਕਨੈਕਟ ਹੁੰਦਾ, ਉੱਥੋਂ ਇਨਫੋਰਮੇਸ਼ਨ ਕੰਸਰਨਡ ਡਿਸਟ੍ਰਿਕਟ ਕੋਲ ਜਾਂਦੀ ਹੈ ਤੇ ਡਿਸਟ੍ਰਿਕਟ ਵਾਲਿਆਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਬੰਦਾ ਕੌਣ ਹੈ, ਕਿਹਨੇ ਇਨਫੋਰਮੇਸ਼ਨ ਦਿੱਤੀ ਹੈ।
ਇਸ ਤੋਂ ਇਲਾਵਾ ਜੇ ਤੁਹਾਨੂੰ ਲੱਗਦਾ ਕਿ ਥਾਣੇ 'ਚ ਜੇ ਅਸੀਂ ਇਨਫੋਰਮ ਕਰਦੇ ਹਾਂ, ਉੱਥੋਂ ਮੈਸੇਜ ਲੀਕ ਹੋ ਜਾਂਦਾ ਹੈ, ਤਾਂ ਤੁਸੀਂ ਸਾਡੇ ਜਿਹੜੇ ਮੋਬਾਈਲ ਨੰਬਰ ਨੇ, ਅਫਸਰਾਂ ਦੇ ਮੋਬਾਈਲ ਨੰਬਰ, ਬਠਿੰਡਾ ਪੁਲਿਸ ਦੀ ਵੈਬਸਾਈਟ ਹੈ, ਗੂਗਲ ਮਾਰੋਗੇ ਬਠਿੰਡਾ ਪੁਲਿਸ ਦੀ ਵੈਬਸਾਈਟ ਨਿਕਲੇਗੀ, ਉਹਦੇ ਤੇ ਸਾਡੇ ਮੋਬਾਈਲ ਨੰਬਰ ਅਵੇਲੇਬਲ ਨੇ। ਸਾਨੂੰ ਸਿਰਫ ਤੁਸੀਂ ਮੈਸੇਜ ਕਰੋ, ਜੇ ਇੱਕ ਦੋ ਦਿਨ 'ਚ ਉਹ 'ਤੇ ਕਾਰਵਾਈ ਨਹੀਂ ਹੁੰਦੀ, ਦੁਬਾਰਾ ਸਾਨੂੰ ਰਿਮਾਈਂਡ ਕਰਾ ਦਿਓ। ਪਿਛਲੇ ਇੱਕ ਮਹੀਨੇ ਦੇ ਵਿੱਚ ਬਠਿੰਡੇ ਦੇ ਵਿੱਚ 14 FIR ਦਰਜ ਹੋਈਆਂ ਸਿਰਫ ਇਸ ਹੈਲਪਲਾਈਨ ਦੇ ਮੁਤੱਲਕ। ਸਿਰਫ ਲੋਕਾਂ ਦੀ ਇਨਫੋਰਮੇਸ਼ਨ ਤੇ ਜਿਹੜਾ ਹੈਗਾ ਇੰਨੀਆਂ, ਮਤਲਬ ਅਸੀਂ 14 ਜਿਹੜਾ ਇੱਕ ਮਹੀਨੇ ਦੇ ਵਿੱਚ ਇੰਨੇ ਅਸੀਂ FIR register ਕਰਨ 'ਚ ਕਾਮਯਾਬ ਹੋਏ ਹਾਂ। ਔਰ ਇਸ ਹੈਲਪਲਾਈਨ ਦਾ ਫਾਇਦਾ ਸਾਨੂੰ ਇਹ ਹੈਗਾ ਕਿ ਇੱਕ ਨਿਊਟਰਲ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਜਿਹਦੇ 'ਚ ਜਿਹੜਾ ਥਾਣੇ ਦੀ ਪੁਲਿਸ ਹੈ ਉਹਦਾ ਜਿਹੜਾ ਹੈਗਾ ਧਿਆਨ ਇਸ ਪਾਸੇ ਨਹੀਂ ਹੁੰਦਾ ਕਿ ਕਿਹੜੀ ਪਾਰਟੀ ਦੇ ਬੰਦੇ ਨੇ ਫੋਨ ਕੀਤਾ, ਕਿਹਨੇ ਫੋਨ ਕੀਤਾ, ਇਹ ਇਸ ਪਿੰਡ ਦਾ ਬੰਦਾ ਉਸ ਪਿੰਡ ਦੇ ਬਾਰੇ 'ਚ ਕਿਉਂ ਦੱਸ ਰਿਹਾ। ਇਹ ਸਭ ਚੀਜ਼ਾਂ ਤੋਂ ਨਿਰਪੱਖ ਹੋ ਕੇ ਜਿਹੜਾ ਹੈਗਾ ਅਸੀਂ ਕਾਰਵਾਈ ਕਰਨ 'ਚ ਕਾਮਯਾਬ ਹੁੰਦੇ ਹਾਂ। ਇਸ ਤੋਂ ਇਲਾਵਾ ਨਾਰਮਲ ਵੀ ਲੋਕੀ, ਜਿਵੇਂ ਅਸੀਂ ਡਰੱਗ ਸੈਮੀਨਾਰਸ ਵਗੈਰਾ ਕਰਦੇ ਹਾਂ, ਉੱਥੇ ਲੋਕੀ ਸਾਨੂੰ ਇਨਫੋਰਮੇਸ਼ਨ ਦਿੰਦੇ ਨੇ। ਤੁਸੀਂ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖੋ ਕਿ ਤੁਹਾਡੇ ਪਿੰਡ ਦੇ ਜਿਹੜਾ ਹੈਗਾ, ਪਿੰਡ ਦੇ ਵਿੱਚ ਅਸੀਂ ਵਿਲੇਜ ਡਿਫੈਂਸ ਕਮੇਟੀਜ਼ ਬਣਾਈਆਂ ਹੋਈਆਂ। ਉਹ ਡਿਫੈਂਸ ਕਮੇਟੀਜ਼ ਰੈਗੂਲਰਲੀ ਅਫਸਰਾਂ ਦੇ ਨਾਲ ਇਨ ਟੱਚ ਰਹਿਣ, ਅਫਸਰਾਂ ਨੂੰ ਇਨਫੋਰਮੇਸ਼ਨ ਦੇਣ, ਔਰ ਜੇ ਉਹ 'ਤੇ ਕਾਰਵਾਈ ਨਹੀਂ ਹੁੰਦੀ, ਡਾਇਰੈਕਟਲੀ ਸਾਨੂੰ ਦੱਸੋ, ਮੈਨੂੰ ਦੱਸ ਸਕਦੇ ਹੋ, SSP madam ਨੂੰ ਦੱਸ ਸਕਦੇ ਹੋ। ਮੇਰਾ ਮੋਬਾਈਲ ਨੰਬਰ ਹੈਗਾ 87250 34444, 87250 34444, 87250 34444, 87250 34444। ਮੈਨੂੰ ਸਿਰਫ ਤੁਸੀਂ ਮੈਸੇਜ ਕਰੋ, ਉਹਦੇ ਤੇ ਜਿਹੜਾ ਹੈਗਾ ਤੁਹਾਨੂੰ ਕਾਲ ਵੀ ਕਰਨ ਦੀ ਜ਼ਰੂਰਤ ਨਹੀਂ। SSP madam ਦਾ ਵੀ ਨੰਬਰ ਜਿਹੜਾ ਹੈਗਾ ਤੁਸੀਂ ਬਠਿੰਡਾ ਪੁਲਿਸ ਦੀ ਵੈਬਸਾਈਟ ਤੋਂ ਲੈ ਸਕਦੇ ਹੋ। ਮੇਰਾ ਵੀ ਨੰਬਰ ਬਠਿੰਡਾ ਪੁਲਿਸ ਦੀ ਵੈਬਸਾਈਟ ਤੇ ਅਵੇਲੇਬਲ ਹੈ। ਸਾਰੇ ਅਫਸਰਾਂ ਦੇ ਜਿਹੜੇ ਨੰਬਰ ਨੇ ਉਹ ਵੈਬਸਾਈਟ ਤੇ ਅਵੇਲੇਬਲ ਨੇ। ਇੱਕ ਹੋਰ ਜਿਹੜੀ ਇਨਫੋਰਮੇਸ਼ਨ ਚੀਜ਼ ਆਂਦੀ ਹੈ ਕਿ ਅਸੀਂ ਆਪਣੇ ਆਲੇ ਦੁਆਲੇ ਦਾ ਧਿਆਨ ਨਹੀਂ ਰੱਖਦੇ। ਲਾਸਟ ਚੀਜ਼ ਮੈਂ ਦੱਸਦਾ ਕਿ ਕਿਉਂਕਿ ਸਾਡੀ ਜਿਹੜੀ ਜ਼ਿੰਦਗੀ ਹੈ ਇੰਨੀ ਇੰਡੀਵਿਜੂਅਲਾਈਜ਼ ਹੋ ਚੁੱਕੀ ਹੈ ਕਿ ਚੰਗੇ ਘਰ 'ਚ ਜਿਹਦੇ 'ਚ ਕੋਈ ਨਸ਼ਾ ਨਹੀਂ ਕਰਦਾ, ਕਿਸੇ ਨੂੰ ਕੋਈ ਮਾੜੀ ਆਦਤ ਨਹੀਂ, ਉਹਦੇ 'ਚ ਵੀ ਘਰ ਦੇ ਮੈਂਬਰ ਇੱਕ ਦੂਸਰੇ ਨਾਲ ਗੱਲ ਨਹੀਂ ਕਰਦੇ, ਕਿਉਂਕਿ ਸਾਡਾ ਜ਼ਿਆਦਾ ਟਾਈਮ ਜਿਹੜਾ ਹੈਗਾ ਸੋਸ਼ਲ ਮੀਡੀਆ, WhatsApp, ਇਹਦੇ 'ਚ ਹੀ ਦੇਖਦੇ ਰਹਿੰਦੇ ਹਾਂ ਅਸੀਂ।
ਔਰ ਜਦੋਂ ਇੱਦਾਂ ਹੁੰਦਾ, ਕਮਿਊਨੀਕੇਸ਼ਨ ਟੁੱਟ ਜਾਂਦਾ, ਸਾਡੀ ਆਪਸੀ ਗੱਲਬਾਤ ਟੁੱਟ ਜਾਂਦੀ ਹੈ। ਅੱਜ ਜੇ ਆਪਾਂ ਇੱਥੇ ਬੱਚਿਆਂ ਦਾ ਨਾਟਕ ਦੇਖਿਆ, ਸਾਨੂੰ ਪਤਾ ਚੱਲ ਗਿਆ ਬੱਚੇ ਕਿੰਨਾ ਕੁ ਸੋਚਦੇ ਨੇ, ਬੱਚੇ ਕਿਸ ਤਰੀਕੇ ਨਾਲ ਸੋਚਦੇ ਨੇ। ਉਸੇ ਹਿਸਾਬ ਨਾਲ ਅਸੀਂ ਜਿਹੜਾ ਹੈਗਾ ਉਹ ਤੋਂ ਇਨਸਪੀਰੇਸ਼ਨ ਲੈ ਕੇ ਅਸੀਂ ਜਿਹੜਾ ਹੈਗਾ ਸਕੂਲਸ ਦੇ ਵਿੱਚ ਵੀ ਜਿਹੜਾ ਹੈਗਾ ਕੁਝ ਚੀਜ਼ਾਂ ਅਸੀਂ ਦੱਸਣੀਆਂ ਸਟਾਰਟ ਕੀਤੀਆਂ ਹੁਣ। ਤਾਂ ਜਦੋਂ ਆਪਾਂ ਇੱਕ ਦੂਸਰੇ ਨੂੰ ਮਿਲਦੇ ਹਾਂ, ਇੱਕ ਦੂਸਰੇ ਨਾਲ ਗੱਲ ਕਰਦੇ ਹਾਂ, ਉਹਦੇ ਨਾਲ ਸਾਨੂੰ ਕਈ ਚੀਜ਼ਾਂ ਕਲੀਅਰ ਹੋ ਜਾਂਦੀਆਂ ਔਰ ਸਾਡਾ ਜਿਹੜਾ ਕਮਿਊਨੀਕੇਸ਼ਨ ਬੈਰੀਅਰ ਹੈ ਉਹ ਟੁੱਟ ਜਾਂਦਾ। ਸੋ ਅੱਜ ਦੇ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਇੱਕ ਦੂਸਰੇ ਨਾਲ ਗੱਲ ਕਰੀਏ, ਇੱਕ ਦੂਸਰੇ ਨਾਲ ਇੰਟਰੈਕਟ ਕਰੀਏ। ਜਦੋਂ ਮੈਂ ਨਵਾਂ ਨਵਾਂ ਪੁਲਿਸ 'ਚ ਆਇਆ ਸੀ ਤਾਂ ਮੈਨੂੰ ਇਸ ਚੀਜ਼ ਦੀ ਬਹੁਤ ਹੈਰਾਨੀ ਹੁੰਦੀ ਸੀ ਕਿ ਜਦੋਂ ਪਿੰਡ 'ਚ ਅਸੀਂ ਜਾਈਦਾ ਸੀ, ਸਰਪੰਚ ਤੋਂ ਪੁੱਛੀਦਾ ਸੀ, ਆਹ ਨਾਂ ਦਾ ਬੰਦਾ ਇੱਥੇ ਰਹਿੰਦਾ? ਉਹ ਕਹਿੰਦਾ, ਨਹੀਂ, ਸਾਨੂੰ ਤਾਂ ਨਹੀਂ ਪਤਾ। ਕਿਉਂਕਿ ਪਿੰਡਾਂ ਦੇ ਵਿੱਚ ਵੀ ਇੱਦਾਂ ਦਾ ਮਾਹੌਲ ਹੋ ਗਿਆ ਕਿ ਲੋਕੀ ਇੱਕ ਦੂਸਰੇ ਨਾਲ ਮਿਲਦੇ ਜੁਲਦੇ ਨਹੀਂ, ਇੱਕ ਦੂਸਰੇ ਨੂੰ ਅਸੀਂ ਚੀਜ਼ਾਂ ਸ਼ੇਅਰ ਨਹੀਂ ਕਰਦੇ। ਕਈ ਫਿਰ ਹੁਣ ਜਦੋਂ ਅਸੀਂ ਪਿੰਡਾਂ ਜਾ ਕੇ ਗੱਲ ਕਰਦੇ ਹਾਂ ਤਾਂ ਪਤਾ ਚੱਲਦਾ ਬੰਦੇ ਨੂੰ ਕਿੰਨਾ ਕੁਝ ਪਤਾ, ਪਰ ਉਹ ਦੱਸ ਨਹੀਂ ਪਾਉਂਦਾ ਕਿਸੇ ਨੂੰ ਜਾਂ ਉਹਨੂੰ ਕਦੀ ਮੌਕਾ ਨਹੀਂ ਮਿਲਿਆ। ਫਿਰ ਉਹ ਸਾਰੀਆਂ ਗੱਲਾਂ ਜਿਹੜਾ ਹੈਗਾ ਹੌਲੀ ਹੌਲੀ ਪੁਲਿਸ ਨੂੰ ਦੱਸਦਾ ਤੇ ਸਾਨੂੰ ਵੀ ਹੈਰਾਨੀ ਹੁੰਦੀ ਹੈ ਕਿ ਸਾਡੇ ਕੋਲ ਇਹ ਚੀਜ਼ ਸਾਨੂੰ ਪਤਾ ਨਹੀਂ ਸੀ। Thank you very much. ਆਹ ਜਿਹੜੀਆਂ ਬੇਸਿਕ ਮੈਂ ਚੀਜ਼ਾਂ ਤੁਹਾਨੂੰ ਦੱਸਣੀਆਂ ਸੀ, ਜਿਹੜੀਆਂ ਸਾਡੀ ਪੁਲਿਸ ਦੀ ਵਰਕਿੰਗ ਦੇ ਵਿੱਚ ਸਾਨੂੰ ਜ਼ਰੂਰਤ ਹੈ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇ ਇਹ ਚੀਜ਼ਾਂ, ਤਾਂ ਕਿ ਤੁਸੀਂ ਸਾਡਾ ਸਹਿਯੋਗ ਦੇ ਸਕੋ। ਡੀਸੀ ਸਾਹਿਬ ਦਾ ਤੇ ਪ੍ਰਸ਼ਾਸਨ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇਹ ਪ੍ਰੋਗਰਾਮ ਰੱਖਿਆ। Thank you.